ਸਤਿ ਸ੍ਰੀ ਅਕਾਲ ਦੋਸਤੋ, ਅੱਜ ਬਈ ਪਹੁੰਚੇ ਆਪਾਂ Gurdit goat farm ਤੇ ਵਿੱਚ ਤੇ ਤੁਹਾਨੂੰ ਨਾ ਇੱਥੇ ਦੱਸ ਦਈਏ ਵੀ ਜਿਹੜਾ ਮੇਲਾ ਹੋ ਕੇ ਹਟਿਆ ਮੁੱਲਾਪੁਰ, ਤਾਂ ਬਾਈ ਦੇ ਦੋ ਨਗ ਚੈਂਪੀਅਨ ਬਣੇ ਨੇ, ਪਹਿਲੇ ਨੰਬਰ ਤੇ ਆਏ ਨੇ, ਉਹ ਵੀ ਦਿਖਾਵਾਂਗੇ ਤੇ ਬਾਕੀ ਤੁਹਾਨੂੰ ਫਾਰਮ ਦਿਖਾਉਂਦੇ ਆ ਸਾਰਾ ਤੇ ਗੱਲਬਾਤ ਕਰਦੇ ਆ ਵੀ England ਰਹਿ ਕੇ ਬਾਈ ਨੇ ਪੰਜਾਬ ਦੇ ਵਿੱਚ ਫਾਰਮ ਕੀਤਾ ਤੇ ਬਾਕੀ ਇੱਕ ਸ਼ੌਂਕ ਹੋਰ ਵੀ ਆ ਕਬੂਤਰਾਂ ਦਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਸਾਰੀ ਗੱਲਬਾਤ ਤੁਹਾਡੀ ਵੀਡੀਓ 'ਚ ਕਰਾਉਂਦੇ ਆ। ਬਾਈ ਮਨਜਿੰਦਰ ਆ ਬਾਈ ਦਾ ਨਾਂ ਤੇ ਪਿੰਡ ਬਰਮੀਆਂ ਰਾਏਕੋਟ ਦੇ ਕਰੀਬ ਹੀ ਪੈ ਜਾਂਦਾ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੇ, ਠੀਕ ਆ, ਵਧੀਆ।
ਤੇ ਪਹਿਲਾਂ ਤਾਂ ਐਂ ਦੱਸ ਵੀ ਆਪਾਂ ਨੂੰ ਫਾਰਮ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ?
ਹਾਂ, ਸਾਲ ਕੁ ਹੋ ਗਏ ਵੀਰੇ।
ਇੱਕ ਸਾਲ ਹੋ ਗਿਆ। ਤੇ ਇੱਕ ਸਾਲ ਦੇ ਵਿੱਚ ਚੈਂਪੀਅਨ ਬਣ ਗਏ ਆਪਣੇ ਜਾਨਵਰ ਹਨਾ ਫਾਰਮ ਦੇ ਵਿੱਚ।
ਹਾਂ, ਸਾਲ ਤੋਂ ਹੁਣ ਟਾਈਮ ਘੱਟ ਗਿਆ। ਹਾਂਜੀ ਹਾਂਜੀ ਹਾਂਜੀ
ਬਾਈ ਬਾਹਰੋਂ ਪਰਚੇਜ ਕੀਤੇ ਸੀਗੇ ਪਰ ਫਾਰਮ ਦੇ ਵਿੱਚ ਆ ਕੇ ਚੈਂਪੀਅਨ ਬਣੇ ਨੇ, ਇਹ ਵੱਡੀ ਗੱਲ ਆ। ਤੇ ਪਹਿਲਾਂ ਆਪਾਂ ਬੱਕਰਾ ਦਿਖਾਈਏ ਬਾਈ।
ਹਾਂਜੀ ਹਾਂਜੀ।
ਪਹਿਲਾਂ ਹੁਣ ਬਈ ਬੱਕਰਾ ਦਿਖਾਉਂਦੇ ਆ ਜਿਹੜਾ ਕਿ ਇਹ ਚਾਰ ਦੰਦਾਂ 'ਚ ਚੈਂਪੀਅਨ ਬਣਿਆ ਨਾ ਪਹਿਲੇ ਨੰਬਰ ਤੇ।
ਹਾਂ, ਚਾਰ ਤੋਂ ਛੇ ਦੰਦਾਂ ਦੇ।
ਉਮੀਦ ਹੈਗੀ ਸੀ ਪਹਿਲਾਂ ਵੀ ਇਹ ਬਣ ਜੂਗਾ?
ਵੀ ਸਾਨੂੰ ਤਾਂ ਹੈ ਨਹੀਂ ਜੀ ਵੀਰੇ।
ਜਮੀ ਨਹੀਂ ਸੀ ਬਾਈ, ਇੱਕ ਐਂ ਸੀਗਾ ਵੀ ਮੇਲੇ 'ਚ ਪਾਉਣਾ ਹੈ
ਨਾ ਨਾ ਨਾ, ਜਮੇ ਨਹੀਂ। ਮੇਲੇ 'ਚ ਪਾਉਣਾ ਵਾ ਸ਼ੌਂਕ ਨਾਲ।
ਸ਼ੌਕ ਨਾਲ।
ਸ਼ੌਂਕ ਨਾਲ। ਸਾਂਭਦਾ ਆ ਬੰਦਾ ਹਨਾ।
ਹਾਂ, ਰਾਜੂ ਸਾਹਿਬ ਦਾ ਰਾਜੂ।
ਇਹਦਾ ਕੀ ਨਾਂ ਗਾ? ਰਾਜੂ। ਹੈਗਾ ਸ਼ੌਂਕ ਪੂਰਾ ਸਾਂਭਣ ਦਾ?
ਹਾਂਜੀ ਹਾਂ, ਹਾਂਜੀ ਹਾਂਜੀ।
ਹੂੰ, ਠੀਕ ਆ। ਤੇ ਮਨਜਿੰਦਰ ਪਹਿਲਾਂ ਕੰਮ ਕਿਵੇਂ ਸ਼ੁਰੂ ਕੀਤਾ ਬਈ, ਕੀ ਸੋਚਿਆ ਵੀ ਕਿਵੇਂ ਜੇ ਕਰੀਏ ਸ਼ੁਰੂ?
ਬਸ ਵੀਡੀਓ ਦੇਖ ਦੇਖ ਕੇ ਬਸ ਸਵਾਦ ਜਿਹਾ ਪੈ ਗਿਆ। ਇੱਕ ਪਹਿਲਾਂ ਸਾਡੇ ਪਹਿਲਾਂ ਉਹ ਤਾਂ ਪੁਰਾਣੇ ਰੱਖੇ ਹੁੰਦੇ ਸੀਗੇ।
ਅੱਛਾ, ਬੱਕਰੀਆਂ ਰੱਖੀਆਂ ਹੁੰਦੀਆਂ ਸੀ ਪਹਿਲਾਂ।
ਹਾਂਜੀ ਹਾਂਜੀ, ਪਹਿਲਾਂ ਆਪਣਾ ਹਾਂ ਰੱਖੇ ਹੁੰਦੇ ਸੀ ਪੁਰਾਣੇ, ਤੇ ਮੈਂ ਦੁਬਾਰੇ ਫਿਰ ਸ਼ੌਂਕ ਦੇਖ ਕੇ ਵੀਡੀਓ ਫਿਰ ਪੈ ਗਿਆ ਦੁਬਾਰਾ।
ਹੂੰ, ਅੱਛਾ। ਤੇ ਪਹਿਲਾਂ ਕਹੀਆਂ ਜਿਹੀਆਂ ਬੱਕਰੀਆਂ ਲਿਆਂਦੀਆਂ ਫਾਰਮ ਦੇ ਵਿੱਚ?
ਪਹਿਲਾਂ ਤਾਂ ਬਸ ਵੀਰੇ ਇੱਕ ਦਿਨ ਕਹਿੰਦੇ ਜੂਆ ਹੀ ਖੇਡਿਆ ਸੀਗਾ।
ਅੱਛਾ, ਠੀਕ ਹੈ।
ਹਾਂ, ਤੇ ਉਹ 'ਚ ਆਪਣਾ ਪੈਸਾ ਕਾਫੀ ਡੁੱਬ ਗਿਆ ਸੀ।
ਉਹ ਚ ਪੈਸਾ ਵੀ ਖਰਾਬ ਕੀਤਾ ਸ਼ੁਰੂ ਕੰਮ ਕਰਨ ਚ ਹੈਂ?
ਹਾਂ ਹਾਂਜੀ ਹਾਂਜੀ।
ਕਿੰਨਾ ਕੁ ਪੈਸਾ ਖਰਾਬ ਹੋ ਗਿਆ ਬਈ?
ਇੱਕ ਲੱਖ ਸੱਠ ਹਜ਼ਾਰ ਲਿਆ, ਲਿਆ, ਤਕਰੀਬਨ ਸਾਰੇ ਡੁੱਬ ਗਿਆ ਆਪਣਾ।
ਸਾਰੇ ਡੁੱਬ ਗਿਆ ਉਹ ਜਿਹੜਾ ਪਹਿਲਾਂ ਲਾਇਆ।
ਹਾਂ ਹਾਂ,
ਇਸ ਤੋਂ ਬਾਅਦ ਫਿਰ ਤੁਸੀਂ ਕੰਮ ਦੁਬਾਰੇ ਮੰਨ ਕੇ ਦੁਬਾਰੇ ਸਟਾਰਟ ਹੋ ਗਿਆ।
ਦੁਬਾਰੇ। ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਬੱਚਾ ਫਿਰ ਕਿੱਡਾ ਕੁ ਲੈਤਾ ਸੀ ਬਈ ਜਿਹੜਾ ਪਹਿਲੇ ਨੰਬਰ ਤੇ ਆਇਆ ਚਾਰ ਦੰਦਾਂ ਚੋਂ? ਇਹਨੂੰ ਖੜਾ ਬਾਈ ਸਮਾਰ ਕੇ।
ਇਹ ਆਪਾਂ ਖੀਰਾ ਲਿਆ ਸੀਗਾ।
ਅੱਛਾ, ਖੀਰਾ ਲੈਤਾ ਸੀ।
ਹਾਂ, ਇਹ ਆਪਾਂ ਲਿਆ ਸੀ ਜਰਗ ਦੇ ਮੇਲੇ ਤੋਂ।
ਯਾਰ ਕਿੰਨੇ ਦਾ ਲੈਤਾ ਸੀ ਇਹ?
ਇਹ ਆਪਾਂ ਲਿਆ ਸੀਗਾ ਪੈਂਤੀ ਹਜ਼ਾਰ ਦਾ ਬੱਚਾ।
ਇਹ ਪੈਂਤੀ ਹਜ਼ਾਰ ਦਾ ਲੈਤਾ ਸੀ, ਹੁਣ ਚੈਂਪੀਅਨ ਬਣ ਗਿਆ। ਇੱਕ ਤਾਂ ਇਹ ਗੱਲ ਹੋ ਗਈ ਨਾ, ਰੁਪਈਏ ਲੱਗੇ ਭੁੱਲ ਗਏ।
ਹਾਂਜੀ ਹਾਂਜੀ।
ਬਾਕੀ ਇਹਨੇ ਕਿੰਨਾ ਰੁਪਈਆ ਕਮਾ ਕੇ ਦੇਤਾ ਫਾਰਮ ਖਾਤਰ ਆਹ ਬੱਕਰੇ ਨੇ?
ਬਈ ਹੁਣ ਸਾਰਾ ਕੁਛ ਇਹਦਾ ਹੀ ਆ।
ਜਿੰਨੇ ਆ ਬੱਚੇ ਆਏ ਨੇ, ਕਿੰਨੇ ਬੱਚੇ ਆ ਗਏ ਫਾਰਮ 'ਚ?
ਹਾਂ, ਵੀਹ ਕੁ ਅਠਾਰਾਂ ਵੀਹ ਬੱਚੇ ਨਾ ਹੈਗੇ ਆ।
ਅਠਾਰਾਂ ਬੱਚੇ ਇਹ ਬੱਕਰੇ ਦੇ ਨੇ।
ਹਾਂਜੀ ਹਾਂਜੀ।
ਠੀਕ ਹੈ। ਤੇ ਮੰਨ ਕੇ ਚਲੋ ਬੱਚਾ ਇੱਕ ਕਿੰਨੇ ਦਾ ਵੇਚਣਾ ਇਹ?
ਬਾਕੀ ਛੇ ਸੱਤ ਮਰ ਵੀ ਗਏ।
ਆਪਾਂ ਪੱਕਾ ਰੇਟ ਹੀ ਰੱਖਿਆ ਵਾ, ਵੀਹ ਹਜ਼ਾਰ ਤੋਂ ਘੱਟ ਕੋਈ ਨਹੀਂ ਦੇਣਾ।
ਹੂੰ, ਵੀਹ ਹਜ਼ਾਰ ਤੋਂ ਘੱਟ ਕੋਈ ਬੱਚਾ ਦੇਣੀ ਨਹੀਂ।
ਫਿਕਸ ਰੇਟ ਹੀ ਆ ਨਾ, ਫਿਕਸ ਰੇਟ ਹੀ ਆਪਣਾ।
ਠੀਕ ਹੈ। ਤੇ ਜਿਹੜੀ ਬੱਕਰੀ ਚੈਂਪੀਅਨ ਬਣੀ ਆ ਉਹ ਕਿਹੜੀ ਆ?
ਉਹ ਆ ਵਾ, ਇਹ ਦੋ ਦੰਦ ਵਾ।
ਉਹ ਆਹ ਆ ਗਈ।
ਭਰਿੰਡ।
ਇਹ ਦੋ ਦੰਦ ਆ।
ਹਾਂ
ਇਹਦਾ ਨਾਂ ਪ੍ਰਿੰਟ ਰੱਖਿਆ,
ਇਹਦਾ ਭਰਿੰਡ।
ਹਾਂ, ਇਹ ਆਪਾਂ ਕਾਲੋ ਕੇ ਮੇਲੇ ਤੋਂ ਲਈ ਸੀਗੀ।
ਇਹਦਾ ਨਾਂ ਪ੍ਰਿੰਟ ਰੱਖਿਆ ਬਈ ਕਾਲੇ ਕਹਿੰਦੇ ਮੇਲੇ ਤੋਂ।
ਹਾਂ,
ਠੀਕ ਹੈ। ਇਹ ਕਿੰਨੇ ਦੀ ਲੈਤੀ ਸੀ?
ਇਹ ਵੀ ਮੇਰੇ ਖਿਆਲ ਨਾਲ ਸੈਂਤੀ ਅਠੱਤੀ ਹਜ਼ਾਰ ਦੇ ਨੇੜੇ, ਤੀਹ ਤੋਂ ਉੱਪਰ ਹੀ ਸੀਗੀ, ਚਾਲੀ ਦੇ ਨੇੜੇ।
ਇਹ ਇਹ ਵੀ ਉਦੋਂ ਖੀਰੀ ਲੈਤੀ, ਉਹ ਪੱਠ ਛੋਟੀ ਹੈ ਨਾ।
ਹਾਂ ਹਾਂ, ਪਾਰਸੀ ਆ ਖੀਰੀ।
ਹੂੰ, ਤੇ ਹੁਣ ਇਹ ਪਹਿਲਾ ਸੂਆ ਸੂਈ ਸੀ ਨਾ, ਦੋ ਦੰਦ ਦਾ ਪਹਿਲਾ ਸੂਆ ਸੂਈ ਸੀ।
ਹਾਂ, ਪਹਿਲਾ ਸੂਆ, ਦੋ ਦੰਦ ਆ ਜੀ।
ਤੇ ਇਹਦੇ ਕਿੰਨੇ ਬੱਚੇ ਦਿੱਤੇ ਫਿਰ?
ਦੋ ਬੱਚੇ ਦਿੱਤੇ ਆ।
ਹੈਗੇ ਫਾਰਮ ਦੇ ਵਿੱਚ?
ਹਾਂ, ਫਾਰਮ 'ਚ ਹੈਗੇ ਆ ਆਲਰੇਡੀ, ਇਹਦੇ ਬੁੱਕ ਹੋ ਗਿਆ ਬੱਚੇ।
ਅੱਛਾ, ਵਿਕ ਗਏ।
ਹਾਂ, ਵਿਕ ਗਿਆ।
ਰੱਸੀ ਪਾਈ ਹੋਈ ਆ ਨੇ।
ਠੀਕ ਹੈ। ਫਿਰ ਇਹਨੇ ਕਿੰਨੇ ਰੁਪਏ ਕਮਾਤੇ? ਚੱਲ ਪਹਿਲਾ ਸੂਆ ਲਾਇਆਗਾ।
ਵੀਰੇ ਇਹਨੇ ਆਪਣੇ ਹੁਣ ਤੁਸੀਂ ਹਿਸਾਬ ਲਾ ਲਓ, ਆਪਾਂ ਚਾਰ ਬੱਚੇ ਦੇਣੇ ਉਹਨਾਂ ਨੂੰ, ਇੱਕ ਲੱਖ ਦਸ ਹਜ਼ਾਰ ਦੇ ਆਪਣੇ ਵਿਕੇ ਆ ਬੱਚੇ।
ਹੂੰ। ਚਾਰ ਬੱਚੇ ਦੇਣੇ ਆ ਇੱਕ ਲੱਖ ਦਸ ਹਜ਼ਾਰ ਦੇ।
ਹਾਂ, ਤੇ ਉਹਨਾਂ ਨੇ ਪੇਮੈਂਟ ਪਾ ਦਿੱਤੀ ਆਪਾਂ ਨੂੰ।
ਪਹਿਲਾਂ ਪਾਤੀ?
ਹਾਂ, ਦੋ ਬੱਚੇ ਉਹਨਾਂ ਨੇ ਲੈ ਜਾਣੇ ਫਰਵਰੀ 'ਚ, ਤੇ ਦੋ ਬੱਚੇ ਜਦੋਂ ਫਿਰ ਦੁਬਾਰਾ ਸੂਗੀ ਤਾਂ ਫਿਰ ਦੇਣੇ ਆਪਾਂ ਇਹਨਾਂ ਨੂੰ।
ਹੂੰ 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 ਅੱਛਾ, ਫੇਰ ਦੇਣੇ ਆ ਵੀ ਦੋ ਸੂਇਆਂ ਦੇ ਬੱਚੇ ਉਹਨਾਂ ਨੇ ਬੁੱਕ ਕਰ ਲਏ।
ਹਾਂ ਹਾਂ, ਮੱਧ ਪ੍ਰਦੇਸ਼।
ਕਿੱਥੋਂ ਦੀ ਪਾਰਟੀ ਆ? ਮੱਧ ਪ੍ਰਦੇਸ਼ ਦੇ। ਐਡੀ ਦੂਰ ਲਿੰਕ ਬਣ ਗਏ ਬਈ ਇੱਕ ਸਾਲ ਦੇ ਵਿੱਚ ਯਾਰ।
ਹਾਂ ਹਾਂ, ਹਾਂਜੀ ਹਾਂਜੀ।
ਇੱਕ ਸਾਲ ਦੇ ਵਿੱਚ ਬਾਈ ਦੇ ਬਾਈ ਬਹੁਤ ਦੂਰ ਤੱਕ ਲਿੰਕ ਬਣ ਗਏ। ਤੇ ਬਾਕੀ ਬੱਕਰੀਆਂ ਹੋਰ ਵੀ ਹਨਾ।
ਤੇ ਉਹ ਜਿਹੜਾ ਬੋਰ ਕਰਨਾ ਵਾ ਉਹ ਮਹਾਰਾਸ਼ਟਰ ਮਹਾਰਾਸ਼ਟਰ ਜਾ ਰਿਹਾ।
ਲਈ ਫੜ ਕੇ ਕਿਹੜਾ ਗਾ ਬਾਈ? ਜਾਨਵਰ ਤਾਂ ਯਾਰ ਸਾਰੇ ਹੀ ਚੰਗੇ ਨੇ, ਜੇ ਕੱਲਾ ਕੱਲਾ ਦਿਖਾਉਣ ਲੱਗ ਤਾਂ ਬਾਹਲੀ ਵੱਡੀ ਵੀਡੀਓ ਬਣ ਜੂਗੀ। ਤੇ ਬਾਕੀ ਮਨਜਿੰਦਰ ਬਾਈ ਇੱਕ ਚੀਜ਼ ਦੇਖੀ ਆ ਯਾਰ ਵੀ ਤੈਂ ਜਾਨਵਰਾਂ ਤੇ ਪੈਸੇ ਵਧੀਆ ਲਾਏ ਨੇ, ਪਰ ਹਜੇ ਤਾਂ ਫਾਰਮ ਵੀ ਤਿਆਰ ਨਹੀਂ ਕੀਤਾ, ਉਵੇਂ ਬਸ ਵੀ ਸੈਟਅਪ ਜੀ ਕੀਤਾ ਹਨਾ।
ਹਾਂਜੀ ਹਾਂਜੀ
ਇਹਦਾ ਕੀ ਕਾਰਨ ਆ?
ਵੀਰੇ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਫਾਰਮ ਵਧੀਆ ਚ ਨਾ ਆ ਫਾਰਮ ਤੇ ਤਾਂ ਲੋਕ ਪੈਸਾ ਲਾਈ ਜਾਂਦੇ ਆ, ਪਰ ਉਹਨਾਂ ਪੈਸਾ ਜਾਨਵਰਾਂ ਤੇ ਨਹੀਂ ਲਾਉਂਦੇ।
ਹੂੰ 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 ਹੂੰ
ਜਿਹੜਾ ਮੇਨ ਪ੍ਰੋਫਿਟ ਆਪਾਂ ਨੂੰ ਉਹ ਜਾਨਵਰਾਂ ਤੋਂ ਮਿਲਣਾ।
ਪਰ ਜਦੋਂ ਪਹਿਲਾਂ ਤਾਂ ਵੀਡੀਓ ਦੇਖੀਆਂ ਹੋਣਗੀਆਂ ਉਦੋਂ ਤੈਨੂੰ ਐ ਹੋ ਵੀ ਫਾਰਮ ਵਧੀਆ ਜਾਂ ਬਣਾ ਲਈਏ ਵੀ ਫੇਰ ਹੀ ਗਾਹਕ ਡਿੱਗੂ, ਵੀ ਜਾਨਵਰਾਂ ਤੇ ਜਿਹੇ ਜਿਹੇ ਮਰਜ਼ੀ ਹੋਣਾ।
ਨਹੀਂ ਨਹੀਂ, ਇਦਾਂ ਨਹੀਂ ਹੋਇਆ, ਪਰ ਫਾਰਮ ਆਪਣਾ ਬਣੂਗਾ ਬਹੁਤ ਜਲਦੀ, ਵਧੀਆ ਬਣਾਵਾਂਗੇ।
ਕਾਂ ਐ ਤਾਂ ਨਹੀਂ ਹੋਇਆ? ਅੱਛਾ। ਹੂੰ।
ਤੇ ਪਰ ਮੈਨੂੰ ਹੁੰਦਾ ਵੀ ਮੈਂ ਬਰੀਡ ਤੇ ਕੰਮ ਕਰਾਂ, ਮੈਨੂੰ ਜਾਨਵਰਾਂ ਤੇ ਵੀ ਪੈਸਾ ਲਾਉਣਾ ਸ਼ੌਂਕ ਆ।
ਅੱਛਾ, ਠੀਕ ਹੈ।
ਹਾਂ, ਮੈਨੂੰ ਫਾਰਮ ਤੇ ਨਹੀਂ ਹੈਗਾ, ਪਰ ਫਾਰਮ ਬਣਾਵਾਂਗੇ, ਬਾਬਾ ਰੱਖੇ ਸੁੱਖ, ਤੁਹਾਨੂੰ ਬਹੁਤ ਜਲਦੀ ਮਿਲੂਗਾ।
ਹਾਂ ਹਾਂ, ਠੀਕ ਹੈ। ਤੇ ਇੱਕ ਮੈਂ ਕਹਿ ਕੇ ਹਟਿਆ ਵੀ ਤੈਨੂੰ ਕਬੂਤਰਾਂ ਦਾ ਵੀ ਸ਼ੌਂਕ ਹੈ ਨਾ, ਇੱਧਰ ਵੀ ਰੱਖੇ ਹੋਏ ਸੀ ਕਬੂਤਰ ਕਿ ਕੱਲਾ England ਹੀ ਲੈ ਕੇ ਉੱਧਰ ਬਸ?
ਹਾਂ ਹਾਂ, ਇੱਥੇ ਰੱਖੇ ਤਾਂ ਨਹੀਂ ਸੀਗੇ, ਜਿੱਦਾਂ ਮੇਰੇ ਨਾਨਕਿਆਂ ਦੇ ਰੱਖੇ ਹੋਏ ਸੀਗੇ, ਪਰ ਇੱਥੇ ਜਾਂਦੇ ਸੀਗੇ ਘਰਾਂ ਦੇ, ਗਾਲਾਂ ਪੈਂਦੀਆਂ ਸੀ ਬਹੁਤ ਜ਼ਿਆਦਾ।
ਹਾਂ। ਅੱਛਾ। ਹਾਂ, ਆ ਆਸੇ ਪਾਸੇ ਘਰਾਂ 'ਚ ਨਾ।
ਤੇ ਹਾਂ ਹਾਂ, ਤੇ ਹਾਂ ਕਬੂਤਰ ਆਵਾਜ਼ ਕਹਿੰਦੇ ਸਾਰੇ ਮੈਨੂੰ ਉਦਾਂ ਤੇ, ਪਰ ਆਪਾਂ ਉੱਥੇ ਜਾ ਕੇ ਰੱਖ ਲਏ ਫਿਰ।
ਹੂੰ। ਕਬੂਤਰਬਾਜ਼ ਕਹਿੰਦੇ ਸੀ। ਹਾਂ ਹਾਂ। England ਕਿੰਨੇ ਕਬੂਤਰ ਰੱਖੇ ਹੋਏ ਨੇ ਉੱਥੇ?
ਉੱਥੇ ਆਪਣੇ ਕੋਲ ਹੈਗਾ ਸੌ ਦੇ ਨੇੜੇ ਹੈਗਾ। ਆਹ ਵਾ ਆਪਣਾ ਜਿਹੜਾ ਇਹ ਬਾਈ ਹਜ਼ਾਰ ਦਾ ਵਿਕਿਆ ਵਾ, ਮਹਾਰਾਸ਼ਟਰ ਮਹਾਰਾਸ਼ਟਰ ਜਾਣਾ।
ਅੱਛਾ, ਆਹ ਬੂਰ ਕੰਨਾ ਹਨਾ ਬੱਚਾ। ਇਹ ਕਿੱਥੇ ਜਾਣਾਗਾ? ਮਹਾਰਾਸ਼ਟਰ ਜਾਣਾਗਾ। ਕੰਨ ਬਹੁਤ ਲੰਮਾ ਹਨਾ ਬਈ ਯਾਰ, ਦੇਖੋ ਕੰਨ ਦੇਖੋ ਬਈ, ਹੋਊਗਾ ਇਹ ਬਈ ਵੀਹ ਇੰਚਾਂ ਦਾ
ਹਾਂਜੀ,
ਨਹੀਂ, ਸਤਾਰਾਂ ਸੋਲਾਂ ਸਤਾਰਾਂ ਇੰਚ ਹੈ।
ਕ ਸਤਾਰਾਂ ਕੁ ਇੰਚ ਕੰਨ ਆ ਕਰੂਗਾ ਵੀ।
ਹਜੇ ਤਾਂ ਤਿੰਨ ਮਹੀਨੇ ਦਾ ਬੱਚਾ ਵਾ ਇਹ ਤਾਂ।
ਹਾਂ, ਵੀਹ ਇੰਚ ਕੰਨ ਮਾਰ ਜੂਗਾ ਬਈ ਇਹ ਆਰਾਮ ਨਾਲ।
ਹੂੰ, ਠੀਕ ਹੈ। ਤੇ ਉਧਰ ਫਿਰ ਬਾਜ਼ੀਆਂ ਬੂਜੀਆਂ ਛੱਡਦੇ ਹੋ ਕਬੂਤਰਾਂ ਦੀਆਂ?
ਹਾਂ, ਬਾਜੀਆਂ ਉੱਥੇ ਵੀਰੇ ਆਪਣਾ ਇੱਕ ਬਾਬੇ ਦੀ ਕਿਰਪਾ ਨਾਲ ਰਿਕਾਰਡ ਬਣਿਆ ਸੋਲਾਂ ਘੰਟੇ ਦਾ।
ਸੋਲਾਂ ਘੰਟਿਆਂ ਦਾ ਪੂਰੇ England ਦੇ ਵਿੱਚ।
ਹਾਂ, ਪੂਰੇ England ਦੇ ਵਿੱਚ। ਤੇ ਆਪਣੇ ਦੋ ਦੋ ਕਲੀ ਦਾ
ਫਿਰ ਉਹ ਉਧਰ ਕੀ ਨਾਂ ਚੱਲਦਾ ਕਬੂਤਰਬਾਜੀ 'ਚ?
ਉੱਥੇ ਮੈਨੂੰ ਇੰਦਰ ਕਹਿੰਦੇ ਆ।
ਇੰਦਰ।
ਹਾਂ
ਲੈ ਵੀ England ਵਾਲਿਓ ਵੀਡੀਓ ਸ਼ੇਅਰ ਕਰ ਦਿਓ ਇੰਦਰ ਕਬੂਤਰਬਾਜ਼ ਦੇ ਕਰਕੇ ਹਨਾ ਬਈ।
ਹਾਂ,
ਤੇ ਫਿਰ ਉਧਰ ਫਿਰ ਆਂਡੇ ਉਂਡੇ ਕਿਵੇਂ ਲੈ ਕੇ ਗਏ, ਬੱਚੇ ਕਿਵੇਂ ਲੈ ਕੇ ਗਏ ਇੱਥੋਂ?
ਬਸ ਇਦਾਂ ਹੀ ਪੈਕ ਕਰਕੇ ਲੈ ਗਏ ਆਂਡੇ ਡੱਬਿਆਂ 'ਚ ਪਾ ਕੇ, ਆਟਿਆਂ 'ਚ ਪਾ ਕੇ।
ਆਈ ਠੀਕ ਹੈ। ਉਧਰ ਫਿਰ ਚੈਕਿੰਗ ਨਹੀਂ ਹੋਈ ਕੋਈ ਜਾਂ ਕੋਈ ਐ ਇਮੀਗ੍ਰੇਸ਼ਨ?
ਨਹੀਂ, ਚੈਕਿੰਗ ਕਰਦੇ ਆ, ਜਾਂ ਕਰ ਵੀ ਸਕਦੇ ਆ, ਕੱਢ ਦਿੰਦੇ ਆ, ਪਰ ਨਹੀਂ ਹੋਈ ਚੈਕਿੰਗ।
ਹੂੰ, ਕੱਢ ਦਿੰਦੇ ਆ। ਹਾਂ, ਠੀਕ ਹੈ।
ਹਾਂ,
ਤੇ ਫਿਰ ਬੱਚੇ ਕਿਵੇਂ ਕਢਾਏ ਉਧਰ? ਉਧਰੋਂ ਕਬੂਤਰ ਪਰਚੇਜ ਕਰ ਲਏ?
ਨਹੀਂ ਨਹੀਂ, ਉਧਰ ਕਬੂਤਰ ਸੀਗੇ ਉਹਨਾਂ ਦੇ ਥੱਲੇ ਰੱਖੇ ਸੀਗੇ ਹਨਾ।
ਅੱਛਾ, ਸੀ ਹੈਗੇ ਸੀ। ਠੀਕ ਹੈ।
ਉੱਥੇ ਜਿੱਦਾਂ ਗੋਰਿਆਂ ਦੇ ਰੱਖੇ ਹੋਏ ਆ ਰੇਸਰ ਕਬੂਤਰ, ਉਹਨਾਂ ਤੋਂ ਲੈ ਕੇ ਗਾਂ ਬੱਚੇ ਉਹਨਾਂ ਦੇ ਆਂਡਿਆਂ ਥੱਲੇ ਆਂਡੇ ਕਢਾ ਕੇ ਆਪਾਂ ਇਧਰੋਂ ਮਲਵਈ ਲੈ ਕੇ ਗਏ ਸਾਰੇ।
ਹੂੰ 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 ਉਹ ਕਿਹੜੀ ਨਸਲ ਦੇ ਨੇ ਉਹ? ਮਲਵਈ ਸਾਰੇ?
ਹਾਂ ਹਾਂ ਹਾਂ,
ਠੀਕ ਹੈ।
ਤੇ ਇਹ ਬਾਈ ਇਹ ਜਾਨਵਰ ਆਏ ਸੀਗੇ ਬਾਈ ਦੇ ਚੈਂਪੀਅਨ ਬਣੇ ਸੀ ਜਿਹੜੇ। ਤੇ ਹੁਣ ਤੁਹਾਡੀ ਗੱਲ ਬਾਈ ਰਿਆਸਤ ਨਾਲ ਕਰਾਉਂਦੇ ਆ, ਕਿਉਂ ਬਾਈ ਨੇ ਜਾਣਾ ਤੇ ਇਹਨੂੰ ਕੰਮ ਆ ਥੋੜਾ ਜਿਹਾ।
ਹਾਂ
ਤੇ ਮਨਜਿੰਦਰ ਠੀਕ
ਹਾਂ, ਗੁੜੀਆਂ ਨੂੰ
ਹਾਂਜੀ, okay, thank you, thank you.
ਆ ਬਾਈ, ਤੇਰਾ ਧੰਨਵਾਦ ਜਿਹੜਾ Time ਦਿੱਤਾ ਹਨਾ।
ਹਾਂ,
ਤੇ ਬਾਕੀ ਹੁਣ ਬਾਈ ਰਿਆਸਤ ਨਾਲ ਗੱਲ ਕਰਾਉਂਦੇ ਆ ਤੁਹਾਡੀ, ਕਿਉਂਕਿ ਇਹ ਹੈ ਜਿਹੜਾ ਸਾਰਾ ਫਾਰਮ ਇਹੀ ਦੇਖਦੇ ਆ। ਬਾਈ ਤਾਂ England ਚਲਾ ਜਾਂਦਾ ਹਨਾ।
ਆ ਜਾ, ਆ ਜਾ ਵੀਰੇ।
ਆ ਮੇਰਾ ਛੋਟਾ ਭਰਾ ਵਾ,
ਅੱਛਾ,
ਹਾਂ ਜੀ,
ਇਹ ਇਹ ਕੈਨੇਡਾ ਤੋਂ ਆਇਆ ਵਾ।
ਇਹ ਛੋਟਾ ਭਰਾ ਇਹ ਕੈਨੇਡਾ ਤੋਂ ਆਇਆ ਵੀ ਸਾਰੀ ਫੈਮਿਲੀ ਬਾਹਰ ਹੀ ਆ।
ਹਾਂ,
ਹਾਂ, ਬਾਹਰ ਹੀ ਆ ਜੀ ਅਸੀਂ ਦੋਨੇ ਭਰਾ।
ਠੀਕ ਹੈ, ਤੇ ਫਾਰਮ ਇੱਥੇ ਬਾਈ ਰਿਆਸਤ ਨੂੰ ਸਮਾਤਾ ਹੈ।
ਹਾਂ ਜੀ, ਰਿਆਸਤ।
ਕੋਈ ਨਾ, ਬੰਦੇ ਹੈਗੇ ਆ, ਸਾਂਭਣ ਵਾਲੇ ਹੈਗੇ ਆ।
ਠੀਕ ਹੈ, ਹਾਂ
ਜਿਵੇਂ ਕਿ ਤਰਸੇਮ ਬਾਈ, ਮੈਂ ਪਹਿਲਾਂ ਵੀ ਦੱਸਿਆ ਆਪਣੇ Valaiti ਬਾਈ, ਪਹਿਲਾਂ ਵੀ ਦੱਸਿਆ ਮੈਂ ਕਿ ਕੰਮ ਦੇ ਵਿੱਚ ਸਬਰ ਰੱਖਣਾ ਪੈਂਦਾ, ਸਬਰ ਦੇ ਨਾਲ ਹੀ ਹਰੇਕ ਕੰਮ ਹੁੰਦਾ ਵਾ।
ਹਾਂ ਹੂੰ ਹੂੰ ਹੂੰ
ਬਾਈ ਉਹਨਾਂ ਨੇ ਇੱਕ ਸਾਲ ਸਬਰ ਕੀਤਾ, ਚੰਗੀ ਬਰੀਡ ਸਾਂਭੀ, ਔਰ ਨਾਲ ਨਾਲ ਸਾਂਭ ਵੀ ਜ਼ਰੂਰੀ ਆ।
ਹੂੰ ਹੂੰ ਹੂੰ
ਔਰ ਪਹਿਲਾਂ ਰਾਜੂ ਨੇ ਗੱਲ ਦੱਸੀ, ਤੁਸੀਂ ਉਹਨਾਂ ਦੇ ਗੌਰ ਨਹੀਂ ਕੀਤੀ, ਸੱਤ ਅੱਠ ਦਸ ਬੱਚੇ ਇਹਨਾਂ ਦੇ ਮਰੇ ਵੀ ਪਹਿਲਾਂ।
ਹੂੰ ਅੱਛਾ, ਮਰ ਵੀ ਗਏ।
ਹਾਂ, ਪਹਿਲਾਂ ਮਰੇ ਪਹਿਲੇ ਸੂਏ ਦੇ।
ਠੀਕ ਹੈ,
ਕਹਿੰਦੇ ਬੱਚਾ ਨਹੀਂ ਸਾਡਾ ਬਚਦਾ ਜੀ।
ਹਾਂ ਹਾਂ ਹਾਂ
ਅਗਲਾ ਕਹਿੰਦਾ ਜੀ ਕਿਸੇ ਬਾਬੇ ਤੋਂ ਪੁੱਛੀਏ ਜੀ, ਕੋਈ ਬਾਬੇ ਤੋਂ ਨਹੀਂ, ਜਦ ਤੁਸੀਂ ਸਾਂਭਦੇ ਨਹੀਂ ਹੈਗੇ, ਇਹ ਚੀਜ਼ ਸਾਂਭਣ ਤੇ ਆ, ਸਾਂਭਣ ਤੇ ਆ।
ਸਾਹਮਣੇ ਤੇ ਹੈ ਨਾ, ਜੇ ਆਪਣੀ ਸਾਂਭ ਸਹੀ ਹੋਊ ਤਾਂ ਫਿਰ।
ਕਰ ਫਲਾਣੇ ਤੋਂ ਢਾਲਾ ਲਵਾ ਲਈਏ ਜੀ, ਉਹ ਤੋਂ ਪੁੱਛੀਏ ਜੀ।
ਹਾਂ ਠੀਕ ਹੈ।
ਨਹੀਂ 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 ਬਾਈ ਜੀ, ਅਗਰ ਤੁਸੀਂ ਸਾਂਭੋਗੇ ਨਹੀਂ, ਮਾਲ ਸਾਂਭੋਗੇ ਨਹੀਂ, ਤਾਂ ਆਪਾਂ ਨੂੰ ਕੀ ਆ, ਉਹਦਾ ਕੋਈ ਉਹ ਨਹੀਂ ਹੋਊਗਾ।
ਹੂੰ
ਹੁਣ ਇਸ ਵਕਤ ਸਬਰ ਰੱਖ ਕੇ ਮੰਨ ਕੇ ਚੱਲ ਬਾਈ ਉਹਨਾਂ ਨੇ ਵੀਹ ਦੇ ਕਰੀਬ ਬੱਚੇ ਜਾਂ ਫਾਰਮ ਦੇ ਵਿੱਚ ਆ ਗਏ, ਵੱਡੀਆਂ ਵੱਡੀਆਂ ਬੱਕਰੀਆਂ ਦੇ।
ਹੂੰ ਹੂੰ ਹੂੰ
ਜੋ ਮੰਨ ਕੇ ਚੱਲੋ ਫਾਰਮ ਦੇ ਵਿੱਚ ਜਿਹੜੀਆਂ ਚਾਲੀ ਇੰਚ ਹੈਟ ਆ, ਇਕਤਾਲੀ ਇੰਚ ਹੈਟ ਆ, ਦੋ ਦੰਦ ਦੇ ਵਿੱਚ ਚਾਲੀ ਇੰਚ ਹੈਟ ਆ, ਚਾਰ ਦੰਦ ਦੇ ਵਿੱਚ ਜਿਹੜਾ ਬੱਕਰਾ ਵਾ ਚੁਤਾਲੀ ਪੰਤਾਲੀ ਇੰਚ ਹੈਟ ਉਹਦੀ ਆ, ਇਹ ਇਹਦੇ ਬੱਚੇ ਫਾਰਮ ਦੇ ਵਿੱਚ ਆ ਗਏ ਆ।
ਹੂੰ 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 ਹੂੰ
ਹੁਣ ਇਹਦੇ ਜਿਹੜੇ ਬੱਚੇ ਆ, ਰੱਬ ਸੁੱਖ ਰੱਖੇ, ਇੱਕ ਵੀ ਬੱਚਾ ਅਗਰ ਹੱਥੋਂ ਸਿੱਟਿਆ ਵੀ ਬਾਈ ਹੁਣੀ ਵੀਹ ਬੱਚੇ ਆ ਨਾ, ਅਗਰ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦਾ ਵੀ ਹੱਥੋਂ ਸਿੱਟਿਆ, ਹੁਣ ਤਾਂ ਦੱਸ ਰਿਹਾ ਬਾਈ ਦਾ ਵੇਚਤਾ ਕੋਈ ਬੰਦਾ ਆਪ ਐਕਸਪਰਟ ਹੋ ਗਿਆ।
ਹੂੰ ਹਾਂ, ਸਹੀ ਗੱਲ ਆ।
ਹੁਣ ਇਹ ਆਪਾਂ ਹਰੇਕ ਕੋਈ ਵੀ ਫਾਰਮ ਮੈਂ ਖੁਲਵਾ ਕੇ ਦਿੰਦਾ ਵਾਂ ਅਗਲੇ ਨੂੰ, ਆਪ ਆਪ ਅਗਲੇ ਨੂੰ ਪੈਰਾਂ ਤੇ ਖੜਾ ਅਗਲੇ ਨੂੰ ਕਰੀਦਾ ਵੀ ਤੁਸੀਂ ਆਪ ਵੇਚੋ, ਕਿਉਂਕਿ ਸਾਡੇ ਕੋਲ ਇੱਕ ਐ ਨਹੀਂ, ਮੇਰੇ ਕੋਲ ਇੱਕ ਫਾਰਮ ਨਹੀਂ ਨਾ ਹੈਗਾ, ਮੇਰੇ ਕੋਲ ਕਈ ਫਾਰਮ, ਇਹ ਵੀ ਫਾਰਮ ਆ।
ਹੂੰ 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 ਹੂੰ
ਹੁਣ ਇੱਕ ਹਾਂਸ ਕਲਾਂ ਦੇ ਵਿੱਚ ਫਾਰਮ ਖੁੱਲਣਾ ਇੱਥੇ ਬਹੁਤ ਵੱਡਾ, ਉਹ ਵੀ ਫਾਰਮ ਖੁੱਲੂਗਾ ਨੇੜੇ ਇੱਥੇ।
ਅੱਛਾ। ਹੂੰ
ਇੱਕ ਹੁਸ਼ਿਆਰਪੁਰ ਦੇ ਵਿੱਚ ਮੇਰਾ ਫਾਰਮ ਖੁੱਲਣਾ ਵਾ, ਇੱਕ ਮੇਰਾ ਫਾਰਮ ਜਲੰਧਰ ਦੇ ਕਰੀਬ ਮੇਰਾ ਫਾਰਮ ਖੁੱਲਣਾ, ਹੋਰ ਕੁਝ ਖੁੱਲੇ ਵੀ ਹੋਇਆ ਫਾਰਮ।
ਅੱਛਾ।
ਆਪਾਂ ਕਹਿੰਦੇ ਵੀ ਹਰੇਕ ਬੰਦੇ ਨੂੰ ਚੰਗੀ ਬਰੀਡ ਦਿਓ, ਉਹਨੂੰ ਥੋੜਾ ਜਿਹਾ ਆਪਦੇ ਮੁਤਾਬਕ ਕੰਮ ਕਰ।
ਹੂੰ
ਪਹਿਲਾਂ ਅਗਲੇ ਨਾਲ ਨਾ ਡਿਸਕਸ ਕਰੀਦੀ ਹੈ। ਮੈਂ ਹਰੇਕ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹਨੇ ਬੱਕਰੀਆਂ ਦਾ ਕੰਮ ਖੋਲ੍ਹਣਾ ਵਾ, ਇਹਦੇ ਵਿੱਚ ਸੌ ਪਰਸੈਂਟ ਮੁਨਾਫਾ ਹੀ ਮੁਨਾਫਾ।
ਹੂੰ ਹੂੰ
ਪਹਿਲਾਂ ਆ ਕੇ ਮਾੜੀ ਜਿਹੀ ਰਾਏ ਸਲਾਹ ਕਰੋ, ਅਗਰ ਤੁਹਾਨੂੰ ਰਾਏ ਸਲਾਹ ਚੰਗੀ ਲੱਗੀ ਤਾਂ ਬਾਈ ਕੰਮ ਕਰਿਓ, ਨਹੀਂ ਰਾਏ ਸਲਾਹ ਨਹੀਂ, ਲੋੜ ਨਹੀਂ ਹੈਗੀ ਕੰਮ ਕਰਨ ਦੀ।
ਹੂੰ ਨਹੀਂ ਨਹੀਂ ਨਾ ਕਰਿਓ, ਲੋੜ ਨਹੀਂ ਕੰਮ ਕਰਨ ਦੀ।
ਅਸੀਂ ਵੀ ਉਹ ਬੰਦੇ ਨੂੰ ਆਏ ਨਹੀਂ ਕਿ ਐਂ ਚੱਕ ਕੇ ਮਾਲ ਦੇ ਦੀਦਾ ਵੀ ਮਾਲ ਦੇ ਦੋ ਜੀ ਚੱਕ ਕੇ, ਅਗਰ ਉਹਨਾਂ ਕੋਲ ਬੰਦੋਬਸਤ ਨਹੀਂ ਹੈਗਾ, ਜਿਸ ਤਰੀਕੇ ਨਾਲ ਅਸੀਂ ਕਹਿੰਦੇ ਹਾਂ ਸਾਂਭਣ ਨੂੰ, ਉਸ ਤਰੀਕੇ ਨਾਲ ਉਹ ਸਾਂਭ ਨਹੀਂ ਸਕਦੇ, ਅਸੀਂ ਵੀ ਮਾਲ ਨਹੀਂ ਦਿੰਦੇ ਬਾਈ।
ਹੂੰ ਹੂੰ ਹੂੰ
ਕਿਉਂਕਿ ਅਗਰ ਇਹਨੂੰ ਆਪਾਂ ਸੋ ਕੱਲ੍ਹ ਨੂੰ ਸਾਡੀ ਬਦਨਾਮੀ ਹੋਵੇ। ਹਜੇ ਤੱਕ ਰੱਬ ਨੇ ਚਲੋ ਇੰਨੇ ਆਪਾਂ ਨੂੰ ਐਕਸਪੈਰੀਮੈਂਟ ਦਿੱਤਾ ਹੋਇਆ ਇਸ ਕੰਮ ਦੇ ਵਿੱਚ, ਕੋਈ ਵੀ ਇੱਕ ਵੀ ਆਪਾਂ ਨੂੰ ਇਹੋ ਜਿਹਾ ਬੰਦਾ ਨਹੀਂ ਕਹਿ ਸਕਦਾ ਸਾਨੂੰ ਮਾਲ ਪਵਾਇਆ ਸੀ ਪਰ ਉਹਦੇ ਵਿੱਚ ਬੈਨੀਫਿਟ ਨਹੀਂ ਹੋਇਆ ਜੀ।
ਹੂੰ ਹੂੰ
ਪਹਿਲਾਂ ਆ ਕੇ ਸਮਝੋ, ਅਗਰ ਫਾਰਮ ਸਾਡੇ ਮੁਤਾਬਕ ਚਲਾਓਗੇ ਤੇ ਇਹਦੇ ਵਿੱਚ ਫਾਇਦਾ ਹੀ ਫਾਇਦਾ ਹੋਊਗਾ।
ਹੂੰ ਠੀਕ ਹੈ।
ਹਾਂਜੀ,
ਤੇ ਜਿਵੇਂ ਬਈ ਇੱਕ ਬੱਚਾ ਆਪਾਂ ਹੋਰ ਪਾਇਆ ਸੀ ਨਾ ਮੇਲੇ ਦੇ ਵਿੱਚ, ਜਿਹੜਾ ਉਹ weight ਵੱਧ ਗਿਆ ਸੀ ਉਹਦਾ, ਮੈਨੂੰ ਲੱਗਦਾ ਕਿ
ਉਹਦਾ ਹਾਂ ਉਹ ਹਾਂ ਉਹ ਸੀਗਾ ਇਹਨਾਂ ਦਾ ਬੱਚਾ ਰੱਖਿਆ ਹੋਇਆ ਵਾ, ਛੇ ਮਹੀਨੇ ਦਾ ਬੱਚਾ।
ਹਾਂ,
ਮੈਨੂੰ ਤਾਂ ਹੈਰਾਨੀ ਵਾਲੀ ਗੱਲ ਆ, ਅਠੱਤੀ ਕਿਲੋ weight, ਸੈਂਤੀ ਅਠੱਤੀ ਕਿਲੋ weight, ਯਾਰ ਹੈਰਾਨੀ ਵਾਲੀ ਗੱਲ ਆ।
ਅੱਛਾ, ਆਹਾ,
ਉਹ ਮੈਨੂੰ ਖੁਦ, ਹਾਲਾਂਕਿ ਦੇਖੋ ਇਹ ਚ ਮੈਂ ਵੀ ਮੈਂ ਧੋਖਾ ਖਾ ਗਿਆ, ਮੈਂ ਕਿਹਾ ਹੋਊਗਾ ਛੱਬੀ ਸਤਾਈ ਕਿਲੋ, ਅਠਾਈ ਕਿਲੋ ਹੋਊਗਾ।
ਹੂੰ ਹੂੰ, ਅੱਛਾ, ਹਾਂ,
ਉੱਥੇ ਜਾ ਕੇ ਦੇਖਿਆ ਜਦੋਂ ਇਹਦਾ ਭਾਈ weight ਹੋ ਗਿਆ ਛੇ ਕਿਲੋ ਵੱਧ ਗਿਆ।
ਠੀਕ ਹੈ। ਪਰ ਇੰਨਾ ਤਾਂ ਆਪਾਂ ਉਹ ਕਰ ਵੀ ਨਹੀਂ ਸਕਦੇ ਨਾ।
ਹੁਣ ਕੀ ਆ ਨਾ ਜੀ ਨਾ, ਕਿਲੋ ਤੱਕ ਚਲੋ ਰਹਿਤ ਸੀ ਮੁੱਲਾਪੁਰ ਮੇਲੇ ਦੇ ਵਿੱਚ।
ਹੂੰ ਹੂੰ,
ਇਹਦਾ ਕੀ ਆ, weight ਕਿਉਂ ਵਧਿਆ? ਚਿਹਰਾ ਦੇਖੋ, ਢਾਈ ਕਿਲੋ ਦੀ ਸਰੀਰ, ਢਾਈ ਕਿਲੋ ਦੀ ਇਹਦੀ ਉਹ ਹੈ, ਉਹਦੇ ਕਹਿਣ।
ਉਹ ਵੱਡਾ ਹਨਾ। ਹੂੰ, ਬਾਕੀ ਪੈਰ ਬਈ ਹੱਡ ਪੈਰ ਵੀ ਮੋਟੇ ਨੇ ਯਾਰ, ਆਹ ਦੇਖ ਨਾ।
ਹਾਂਜੀ ਹਾਂਜੀ ਹਾਂਜੀ, ਹੱਡ ਪੈਰ ਪੂਰੇ ਮੋਟੇ ਆ, ਇਹਨਾਂ ਚੀਜ਼ਾਂ ਦਾ ਵੀ weight ਹੁੰਦਾ ਵਾ।
ਹੂੰ, ਇਹ ਕਿਵੇਂ ਕਹਿ ਰਿਹਾ ਸੀਗਾ ਕਿ ਕਿਵੇਂ ਇੱਕ ਬੱਚਾ ਦਿੱਤਾ ਤਾਂ ਹੀ ਆਇਆ ਹਨਾ।
ਇੱਕ ਬੱਚਾ ਦਿੱਤਾ ਸੀ ਇਹਨੇ। ਹਾਂ, ਇਹਦੀ ਮਾਂ ਵੀ ਦਿਖਾ ਦੇ।
ਹੂੰ,
ਮੇਨ ਮੇਨ ਚੀਜ਼ ਆ ਬਾਈ ਸਾਂਭ। ਇਹਨਾਂ ਦਾ ਜਿਹੜਾ ਬੰਦਾ ਵਾ ਇਹ ਸਾਂਭਦਾ ਬਹੁਤ ਚੰਗੀ ਤਰੀਕੇ ਦੇ ਨਾਲ ਸਾਂਭਦਾ ਮਾਲ ਨੂੰ।
ਅੱਛਾ, ਆ ਇਹਨੇ ਦਿੱਤਾ ਹੈ। ਹੂੰ
ਆਹ ਦੇਖੋ, ਉੱਚੇ ਮੱਥੇ ਜੀ ਇਹਦੀ ਮਾਂ ਵਾ, ਉੱਚੇ ਮੱਥੇ ਜੀ ਇਹ ਬੱਕਰਾ ਵਾ।
ਹੂੰ ਹੂੰ ਹੂੰ, ਠੀਕ ਹੈ।
ਦੇਖੋ ਬਾਈ, ਮੈਂ ਇਸ ਚੀਜ਼ ਦਾ ਤੁਹਾਡੇ ਚੈਨਲ ਦੇ ਜ਼ਰੀਏ ਦੱਸਦਾ ਵੀ ਵੱਧ ਤੋਂ ਵੱਧ ਕੰਮ ਦੇ ਵਿੱਚ ਜੁੜੋ, ਹਿੰਮਤ ਨਾ ਹਾਰੋ।
ਹੂੰ ਹੂੰ
ਜਿਨ੍ਹਾਂ ਦੇ ਫਾਰਮ ਫੇਲ ਹੋ ਗਏ ਆ, ਜਿਨ੍ਹਾਂ ਨੇ ਫਾਰਮ ਪਾਏ ਸੀ, ਉਹਨਾਂ ਨੂੰ ਇਸ ਚੀਜ਼ ਤੋਂ ਅਗਰ ਨਫਾ ਨਹੀਂ, ਪਾਣੀ 'ਚ ਮਾਰਿਆ ਪਾਣੀ 'ਚੋਂ ਹੀ ਹਰਾ ਹੋਊਗਾ।
ਹੂੰ ਹੂੰ
ਪਹਿਲਾਂ ਚੰਗੀ ਤਰ੍ਹਾਂ ਸਾਂਭ ਕੇ ਕਰੋ, ਇਹ ਕੰਮ ਮਾਰਨ ਵਾਲਾ ਹੈ ਨਹੀਂਗਾ।
ਹੂੰ
ਬਹੁਤ ਬੰਦੇ ਕਹਿੰਦੇ ਵੇਚ ਦੋ ਜੀ, ਕਰ ਦੋ। ਹੁਣ ਸੁੱਕੀਆਂ ਪਈਆਂ ਬੱਕਰੀਆਂ, ਇਹ ਬੱਕਰੀ ਤਾਂ ਤਿੰਨ ਚਾਰ ਮਹੀਨੇ 'ਚ ਤਿਆਰ ਹੋ ਜਾਂਦੀ ਅਗਰ ਸਹੀ ਤਰੀਕੇ ਨਾਲ।
ਹੂੰ ਹੂੰ, ਅੱਛਾ, ਹਾਂ, ਹੂੰ,
ਪੇਟ ਦੇ ਕੀੜੇ ਵਾਲੀ ਦਵਾਈ ਦਿਓ ਟਾਈਮ ਤੇ, ਸਰੋਂ ਦਾ ਤੇਲ ਜਾਂ ਉਬਾਲ ਕੇ ਕਣਕ ਦੇਣੀ ਸ਼ੁਰੂ ਕਰ ਦਿਓ, ਤਿੰਨਾਂ ਮਹੀਨੇ 'ਚ ਬੱਕਰੀ ਤਿਆਰ ਹੋ ਜਾਂਦੀ ਆ।
ਹਾਂ, ਠੀਕ ਹੈ।
ਹੁਣ ਮੇਰੇ ਕੋਲ ਇੱਕ ਫਾਰਮ ਵਾਲਾ ਆਇਆ, ਉਹ ਬਿਲਕੁਲ ਉਹਨੇ ਇੱਕ ਲੱਖ ਵੀਹ ਹਜ਼ਾਰ ਦੇ ਆਪਣੇ Valaiti ਬਾਈ ਗੱਲ ਸੁਣਨ ਵਾਲੀ ਆ ਕਿ ਫਾਰਮ ਦੇ ਵਿੱਚ ਉਹ ਬੰਦੇ ਨੇ ਕੀ ਕੀਤਾ, ਇੱਕ ਲੱਖ ਵੀਹ ਹਜ਼ਾਰ ਦੇ ਬਰੀਡਰ ਹੀ ਪਾਏ ਸੀ।
ਹੂੰ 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 ਹੂੰ, ਅੱਛਾ,
ਇੱਕ ਲੱਖ ਵੀਹ ਹਜ਼ਾਰ ਦੇ ਚਾਰ ਬਰੀਡਰ ਉਹਨੇ ਲਏ ਸੀਗੇ, ਜਾਣ ਲਓ ਤੀਹ ਤੀਹ ਹਜ਼ਾਰ ਦੇ ਬਰੀਡਰ।
ਹੂੰ ਹੂੰ ਹੂੰ,
ਉਹ ਮੈਨੂੰ ਕਹਿ ਰਿਹਾ ਖਾਨ ਸਾਹਿਬ ਬਰੀਡਰ ਲੈ ਜਾਓ ਬਵੰਜਾ ਹਜ਼ਾਰ ਦੇ।
ਅੱਛਾ,
ਔਰ ਬੱਕਰੀਆਂ ਜਿਹੜੀਆਂ ਪਾਈਆਂ ਸੀ ਕੋਈ ਬਾਈ ਹਜ਼ਾਰ ਦੀ, ਤੇਈ ਹਜ਼ਾਰ ਦੀ, ਔਰ ਬੱਕਰੀਆਂ ਸੀਗੀਆਂ ਘੱਟੋ ਅਠਾਰਾਂ ਦੇ ਕਰੀਬ।
ਹਾਂ, ਹੂੰ
ਬੱਕਰੀਆਂ ਕਹਿ ਰਹੇ ਸੀ ਖਾਨ ਸਾਹਿਬ ਨੌ ਹਜ਼ਾਰ ਗਿਆਰਾਂ। ਮੈਂ ਕਿਹਾ ਜੀ ਤੁਸੀਂ ਕਿਉਂ ਵੇਚ ਰਹੇ ਹੋ?
ਹੂੰ
ਕਹਿੰਦਾ ਜੀ ਨਹੀਂ ਜੀ ਨਹੀਂ। ਮੈਂ ਕਿਹਾ ਮੇਰੀ ਗੱਲ ਮਾੜੀ ਸੁਣ ਲਓ, ਬਹਿ ਗਏ ਸਾਈਡ ਤੇ।
ਹੂੰ ਹੂੰ, ਅੱਛਾ, ਬੰਦ ਕਰ ਗਏ ਸੀ।
ਇਸ ਟਾਈਮ ਉਹਨਾਂ ਦਾ ਫਾਰਮ ਚੱਲ ਰਿਹਾ ਨਹੀਂ, ਉਹ ਬੰਦੇ ਬਿਲਕੁਲ ਹੀ ਬਾਈ ਜੀ ਉਹਨਾਂ ਨੇ ਦਸ ਹੋਰ ਬੱਕਰੀਆਂ ਲਿਆਂਦੀਆਂ।
ਅੱਛਾ,
ਫਿਰ ਉਸ ਤੋਂ ਬਾਅਦ ਉਹ ਟ੍ਰੇਨਿੰਗ ਵੀ ਲੈ ਕੇ ਆਇਆ, ਬਾਅਦ ਚ ਟ੍ਰੇਨਿੰਗ ਲੈਣ ਚਲੇ ਗਏ ਉਹ ਆਪਣੇ ਉੱਥੇ ਕੰਗ Goat farm ਤੇ ਟ੍ਰੇਨਿੰਗ ਵੀ ਲੈ ਕੇ ਆਇਆ।
ਹੂੰ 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 ਹੂੰ,
ਮੈਂ ਉਹ ਬੰਦਿਆਂ ਨੂੰ ਇੱਕ ਇਹੀ ਰਾਏ ਸਲਾਹ ਦਿੱਤੀ, ਮੈਂ ਕਿਹਾ ਮੈਨੂੰ ਐਂ ਦੱਸੋ ਵੀ ਆਹ ਜਿਹੜੀਆਂ ਤੁਸੀਂ ਬੱਕਰੀਆਂ ਵੇਚ ਰਹੇ ਆ, ਹੁਣ ਤੁਹਾਨੂੰ ਇੱਕ ਤਰੀਕਾ ਦੱਸਦਾ, ਬੱਕਰੀਆਂ ਕੋਈ ਨਾ ਵੇਚੋ, ਇੱਕ ਮੱਕੀ ਲੈ ਕੇ ਆਓ।
ਅੱਛਾ ਅੱਛਾ, ਹੂੰ ਹੂੰ ਹੂੰ
ਮੱਕੀ ਕਿੰਨੇ ਦੀ ਆਊਗੀ ਬਾਈ ਸਾਹਿਬ? ਵੀਹ ਕੁਆਂਟਲ ਮੱਕੀ ਲਾ ਲਓ ਤੁਸੀਂ।
ਹੂੰ
ਵੀਹ ਕੁਆਂਟਲ ਮੱਕੀ ਉਸ ਟਾਈਮ ਸੀ ਸੋਲਾਂ ਸਤਾਰਾਂ ਰੁਪਏ ਨੂੰ, ਹਨਾ, ਬੱਤੀ ਹਜ਼ਾਰ ਦੀ ਹੋ ਗਈ।
ਹੂੰ, ਹੂੰ।
ਅਗਰ ਦੋ ਮਹੀਨੇ ਆਪਾਂ ਮੰਨ ਕੇ ਚੱਲ ਦਸ ਦਸ, ਤਿੰਨ ਮਹੀਨੇ ਰੱਖੋ ਦਸ ਦਸ ਹਜ਼ਾਰ ਦਾ ਬੰਦਾ, ਇਹਨਾਂ ਦੇ ਚੰਗਾ ਚੰਗਾ ਬੰਦਾ ਰੱਖੋ ਦਸ ਹਜ਼ਾਰ, ਸੱਠ ਹਜ਼ਾਰ ਰੁਪਏ ਦਾ ਖਰਚ ਰਿਹਾ।
ਹੂੰ, ਸਹੀ ਆ, ਹਾਂ,
ਅਗਰ ਤੁਹਾਡੀ ਬੱਕਰੀ ਦਸ ਦਸ ਹਜ਼ਾਰ ਰੁਪਏ ਵਧੂਗੀ ਤਾਂ ਕਿੰਨੇ ਹੋ ਗਏ?
ਹੂੰ
ਉਹ ਕਹਿੰਦੇ ਢਾਈ ਲੱਖ ਦਾ ਹੋ ਗਿਆ ਫਾਇਦਾ। ਸੱਠ ਹਜ਼ਾਰ ਰੁਪਏ ਖਰਚ ਕਰਕੇ ਸਾਨੂੰ ਢਾਈ ਲੱਖ ਦਾ ਫਾਇਦਾ ਹੋ ਰਿਹਾ।
ਹੂੰ ਹੂੰ,
ਜਦੋਂ ਉਹਨਾਂ ਦੇ ਗੱਲ ਸਮਝ ਆ ਗਈ, ਉਹਨਾਂ ਨੇ ਕੀਤਾ ਫੌਰਨ ਬੰਦਾ ਰੱਖਿਆ, ਬੰਦਾ ਬੰਦਾ ਵੀ ਮੇਰੇ ਵਾਲਾ ਹੀ ਲੈ ਗਏ ਉਹ।
ਅੱਛਾ, ਫਾਰਮ ਵਾਲਾ, ਠੀਕ ਹੈ।
ਉਹ ਕਹਿੰਦੇ ਤੁਸੀਂ ਫਾਰਮ ਵਾਲਾ ਕਹਿੰਦੇ ਵੀ ਸਾਨੂੰ ਬੰਦਾ ਹੀ ਦੇ ਦਿਓ। ਚਲੋ ਉਹ ਬੰਦਾ ਉਹਨਾਂ ਕੋਲ ਚਲਿਆ ਗਿਆ, ਜਾ ਕੇ ਉਹਨਾਂ ਨੇ ਕੀ ਕੀਤਾ, ਚੰਗੀ ਤਰ੍ਹਾਂ ਬੱਕਰੀਆਂ ਨੂੰ ਸਾਂਭਣਾ ਸ਼ੁਰੂ ਕੀਤਾ।
ਹੂੰ ਹੂੰ
ਪਰ ਇੱਕ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਬੰਦੇ ਨੂੰ ਪਤਾ ਲੱਗੇ ਹੁਣ ਥੋੜਾ ਜਿਹਾ ਨਫਾ ਦੇਖਿਆ, ਬਿਲਕੁਲ ਬੌਲਾ ਨਹੀਂ ਹੋਣਾ ਚਾਹੀਦਾ, ਸੋਚ ਸਮਝ ਕੇ ਕੰਮ ਨੂੰ ਕਰੇ।
ਹੂੰ ਹੂੰ ਹੂੰ
ਜੇ ਥੋੜਾ ਜਿਹਾ ਨਫਾ ਲਿਖਿਆ, ਐ ਨਹੀਂ ਕਿ ਹੁਣ ਉਹੀ ਚੱਕ ਦੋ ਫੱਟੇ, ਨਹੀਂ, ਫੇਰ ਵੀ ਸੋਚ ਸਮਝ ਕੇ ਕੰਮ ਨੂੰ ਕਰੋ।
ਹੂੰ,
ਉਹਨਾਂ ਨੇ ਫੇਰ ਬੱਕਰੀਆਂ ਹੋਰ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਜੇ ਹੁਣ ਥੋੜੀ ਇਹ ਸਾਂਭ ਲੀਆਂ, ਇਹਨਾਂ ਤੋਂ ਬੱਚੇ ਲਓ।
ਅੱਛਾ, ਹਾਂ।
ਇਹਨਾਂ ਤੋਂ ਬੱਚੇ ਲੈ ਕੇ ਇਹਨਾਂ ਤੋਂ ਆ ਕੰਮ ਅੱਗੇ ਸਟਾਰਟ ਕਰੋ।
ਹੂੰ।
ਹੁਣ ਅਸੀਂ ਇਸ ਫਾਰਮ ਦੇ ਵਿੱਚ ਹੋਰ ਐਕਸਟਰਾ ਬੱਕਰੀ ਨਹੀਂ ਪਾਉਣ ਦਾ ਇਰਾਦਾ ਹੈਗਾ, ਚੰਗੀ ਚੀਜ਼ ਛੱਡਣੀ ਨਹੀਂ ਹੈਗੀ ਪੰਜਾਬ ਦੇ ਵਿੱਚ, ਕੋਈ ਉਹ ਲਿਆਉਣੀ ਲਿਆਉਣੀ ਇੱਥੇ ਵੀ ਆਪਾਂ ਕਹਿ ਦਈਏ ਉੱਥੋਂ ਲੈਂਦੀਆਂ, ਦੋ ਲੈਂਦੀਆਂ, ਚਾਰ ਲੈਂਦੀਆਂ।
ਹੋਰ ਠੀਕ ਆ, ਉਹ ਲਿਆਉਣੀ ਹੈ। ਹੂੰ।
ਹੁਣ ਆਪਦੀ ਬਰੀਡ ਤਿਆਰ ਕਰਾਂਗੇ, ਆਪਦੇ ਬੱਚੇ ਤਿਆਰ ਕਰਾਂਗੇ।
ਬੱਚੇ ਦੇ ਵੀ ਬਰੀਡਿੰਗ ਕਰਨੀ ਆ ਹੁਣ ਬਸ, ਮੁੱਕਦੀ ਗੱਲ ਆਹ ਆ ਗਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੁਣ ਉਹਨਾਂ ਨੂੰ ਇਹੀ ਰਾਏ ਸਲਾਹ ਦਿੱਤੀ ਸੀ, ਹੁਣ ਤੁਸੀਂ ਬੱਕਰੀਆਂ ਸਾਂਭ ਲਓ, ਸਾਂਭ ਕੇ ਮੱਕੀ ਚਾਰ ਦਿਓ।
ਠੀਕ ਆ। ਹੂੰ ਹੂੰ ਹੂੰ
ਤੀਹ ਹਜ਼ਾਰ ਦੀ ਮੱਕੀ ਤੁਹਾਡੀ ਤੀਹ ਬੱਤੀ ਹਜ਼ਾਰ ਦੀ ਬੱਕਰੀ ਵੀਹ, ਮਤਲਬ ਮੱਕੀ ਚਾਰ ਦੀ ਸੋਲਾਂ ਰੁਪਏ ਸਤਾਰਾਂ ਰੁਪਏ ਦੇ ਹਿਸਾਬ ਨਾਲ ਪੈਂਤੀ ਹਜ਼ਾਰ ਦੀ ਹੋ ਗਈ।
ਹੂੰ
ਤੀਹ ਹਜ਼ਾਰ ਬੰਦਾ ਦਾ ਹੋ ਗਿਆ, ਸੱਠ ਪੈਂਹਠ ਖਰਚ ਕਰਕੇ ਇਹਨਾਂ ਬੱਕਰੀਆਂ ਤੋਂ ਹੀ ਬੱਚੇ ਅੱਗੇ ਲਓ ਤੁਸੀਂ।
ਹੂੰ ਹੂੰ ਲਓ ਹਨਾ ਵੀ ਫਾਰਮ ਵਧਾਓ, ਇਹੀ ਬੱਕਰੀਆਂ ਵਧਾ ਦੇਣੀਆਂ।
ਹਾਂ ਫਾਰਮ, ਹਾਂਜੀ, ਇਹਦੇ ਵਿੱਚ ਬੱਕਰੀਆਂ ਟੋਟਲ ਤੀਹ ਦੇ ਕਰੀਬ ਬੱਕਰੀਆਂ, ਪੱਠਾਂ ਪਾ ਕੇ ਪੰਜਾਹ ਦੇ ਕਰੀਬ ਨਗ ਹੈਗੇ ਆ।
ਹੁਣ ਆਹ ਆਹ ਫਾਰਮ 'ਚ ਕਿੰਨੀਆਂ ਬੱਕਰੀਆਂ ਨੇ? ਠੀਕ ਆ, ਮੰਨ ਕੇ ਚੱਲ ਵੀ
ਹੁਣ ਮਾਲਕ ਤੰਦਰੁਸਤੀ ਰਹੇ, ਤੀਹ ਦੇ ਕਰੀਬ ਬੱਚੇ ਹੋ ਗਏ ਛੋਟੇ,
ਹੂੰ ਜੇ ਹੁਣ ਇਹ ਪਾਲਣੇ ਹੁਣ ਤਾਂ ਗਾਹਾਂ ਨੂੰ ਤਾਂ ਸੌ ਪਲੱਸ ਹੋ ਹੀ ਜਾਊ।
ਆਰਾਮ ਨਾਲ ਹੋ ਜਾਣਗੇ ਜੀ। ਇਹਦੇ ਵਿੱਚ ਅਸੀਂ ਕੁਛ ਸੋਚਿਆ, ਦੇਖੋ ਮੈਂ ਮੈਂ ਫਾਰਮ ਨੂੰ ਲੈ ਕੇ ਆਉਣਾ ਨਫੇ ਦੀ ਤਰਫ।
ਹੂੰ ਹੂੰ
ਦੇਖੋ ਜਿਹੜਾ ਪੈਸਾ ਲਾਇਆ ਉਹ ਵਸੂਲ ਕਰਨਾ ਹੀ ਆ।
ਹੂੰ
ਮੈਂ ਕਹੀ ਜਾਵਾਂ ਇਹਨਾਂ ਨੂੰ ਚੱਕੀ ਚਲੋ ਫੱਟੇ ਸੌ ਕਰਾਂਗੇ, ਨਹੀਂ ਜੀ ਨਹੀਂ।
ਹਾਂ ਹਾਂ ਹਾਂ।
ਇਹਦੇ ਵਿੱਚੋਂ ਅਸੀਂ ਤੇਰਾਂ ਬੱਚੇ ਸੇਲ ਕਰਨੇ, ਜਿਹਦੇ ਵਿੱਚੋਂ ਚਾਰ ਸੇਲ ਕਰ ਦਿੱਤੇ, ਇੱਕ ਲੱਖ ਦਸ ਹਜ਼ਾਰ ਦੇ ਸੇਲ ਕੀਤੇ, ਹਿਸਾਬ ਲਾਓ, ਚਾਰ ਬੱਚੇ ਸੇਲ ਕਰ ਦਿੱਤੇ।
ਅੱਛਾ। ਹੂੰ। ਚਾਰ ਬੱਚੇ। ਹੂੰ ਹੂੰ
ਔਰ ਜਿਹੜੇ ਹੁਣ ਤੇਰਾਂ ਚੌਦਾਂ ਬੱਕਰੇ ਸੇਲ ਕਰਦੇ ਨੇ, ਬਾਕੀ ਅਸੀਂ ਬੱਕਰੇ ਰੱਖਣੇ ਆ, ਉਹਦੇ ਵਿੱਚ ਪੱਠਾਂ ਜਾਂ ਬੱਕਰੇ ਇੱਕ ਦੋ ਛਾਂਟ ਕੇ ਰੱਖਾਂਗੇ।
ਹੂੰ। ਠੀਕ ਹੈ।
ਹਾਂ, ਜਿਹੜੀ ਆਪ ਆਪ ਦੀ ਬਰੀਡ ਬਣਾਉਣ ਵਾਸਤੇ। ਬਾਕੀ ਅਸੀਂ ਸਭ ਦੇ ਦਿੰਦੇ ਹਾਂ, ਆਊਟ ਆਫ ਸਟੇਟ ਦੇਈਏ ਚਾਹੇ ਇੱਥੇ ਦੇਈਏ, ਅਸੀਂ
ਵੀ ਨਾਲ ਦੀ ਨਾਲ ਕਮਾਈ ਹੋਣੀ ਜ਼ਰੂਰੀ ਆ ਫਾਰਮ ਨੂੰ ਨਾ, ਵੀ ਕਿਤੇ ਆਪਾਂ ਇਕੱਲਾ ਖਰਚ ਕਰੀ ਜਾਈਏ ਵੀ ਉਧਰੋਂ ਕਮਾਈ ਨਾ ਕਰੀਏ, ਤਾਂ ਜੇ ਬੱਚਾ ਕੋਈ ਚੰਗਾ ਤਾਂ ਚੰਗੇ ਰੁਪਈਆਂ 'ਚ ਵੇਚੋ ਹਨਾ।
ਜ਼ਰੂਰੀ ਆ ਬਾਈ ਜੀ। ਹੁਣ ਹੂੰ ਵੇਚੋ ਪਹਿਲੇ ਸੂਏ ਦੀ, ਦੂਜੇ ਸੂਏ ਦੀ ਔਰ ਤੀਜੇ ਸੂਏ ਦੀ।
ਹੂੰ
ਮੈਂ ਤੁਹਾਨੂੰ ਇਹ ਤਰੀਕਾ ਦੱਸਦਾ, ਪਹਿਲਾ ਸੂਆ ਵੀ ਵੇਚ ਦੇਵੇ, ਦੂਜਾ ਵੀ ਵੇਚ ਦੇਵੇ, ਤੀਜਾ ਵੀ ਵੇਚ ਦੇਵੇ।
ਹੂੰ
ਅਗਰ ਮੰਨ ਲਾ ਫਸਟ ਟਾਈਮਰ ਕਿਸੇ ਨੇ ਬੱਕਰੀਆਂ ਪਾਈਆਂ, ਪਹਿਲੇ ਦੀ ਵੀ ਵੇਚ ਦੇਵੇ, ਦੂਜੇ ਦੀ ਵੀ ਵੇਚ, ਤੀਜੇ ਦੀ ਵੀ ਵੇਚੇ, ਚੌਥੇ ਸੂਏ ਦੇ ਬੱਕਰੀ ਦੇ ਬੱਚੇ ਆਪਾਂ ਰੱਖੋ ਰੱਖੋ, ਉਹ ਨਾ ਵੇਚੋ, ਚਾਹੇ ਬੱਕਰਾ ਹੋਵੇ ਚਾਹੇ ਕੁਛ ਹੋਵੇ।
ਹੂੰ ਚੌਥੇ ਦੇ ਰੱਖੋ। ਹੂੰ
ਬੱਕਰੇ ਵਗੈਰਾ ਚਲੋ ਜ਼ਿਆਦਾਤਰ ਸੇਲ ਕਰ ਦਿਓ, ਪੱਠਾਂ ਵਗੈਰਾ ਤੋਂ ਵੇਚੋ ਹੀ ਨਾ।
ਹੂੰ।
ਉਸ ਤੋਂ ਬਾਅਦ ਦੇ ਵਿੱਚ ਬੱਕਰੀਆਂ ਸੇਲ ਕਰ ਦਿਓ, ਫਿਰ ਉਹ ਨਵਾਂ ਸੂਆ ਚੱਲ ਪਊਗਾ, ਚੱਲ ਪਊਗਾ ਬਾਈ ਜੀ।
ਠੀਕ ਹੈ, ਨਵਾਂ ਚੱਲ ਪਊਗਾ ਕੰਮ।
ਹਾਂ
ਲੈ ਵੀ ਇਹ ਤਰੀਕੇ ਹੁੰਦੇ ਆ ਬਈ ਫਾਰਮ ਦੇ ਵਿੱਚ ਕਾਮਯਾਬ ਹੋਣ ਦੇ।
ਹੂੰ
ਤੇ ਵੀਡੀਓ ਆਪਾਂ ਬਾਹਲੀ ਲੰਮੀ ਨਹੀਂ ਕਰਨੀ ਗਾ, ਤੁਹਾਨੂੰ ਮੋਟੇ ਮੋਟੇ ਜਾਨਵਰ ਦਿਖਾਤੇ ਸਾਰੇ ਆਪਾਂ, ਤੇ ਬਾਕੀ ਕੁਛ ਸ਼ਾਰਟਾਂ ਦੇ ਵਿੱਚ ਤੁਸੀਂ ਦੇਖ ਲਏ ਹੋਣਗੇ। ਤਾਂ ਫਾਰਮ ਕਿਵੇਂ ਲੱਗਿਆ ਪਹਿਲਾਂ ਤਾਂ ਇਹ ਇਹ ਦੱਸਿਓ ਹਨਾ, ਕਮੈਂਟਾਂ ਦੇ ਵਿੱਚ ਜ਼ਰੂਰ ਇਹ ਲਿਖਿਓ ਵੀ ਫਾਰਮ ਕਿਵੇਂ ਲੱਗਿਆ। ਫਾਰਮ ਤੇ ਬਾਹਲੇ ਰੁਪਈਏ ਨਹੀਂ ਲਾਏ ਹੋਏ ਬਾਈ ਦੇ, ਜਿਹੜੇ ਰੁਪਈਏ ਲੱਗੇ ਨੇ ਉਹ ਜਾਨਵਰਾਂ ਤੇ ਲੱਗੇ ਨੇ, ਤੇ ਬਾਕੀ ਹੁਣ ਕੰਮ ਆ ਜਿਹੜਾ ਉਹ ਅੱਗੇ ਵਧਾ ਰਹੇ ਨੇ, ਵੀ ਵਧੀਆ ਕਰ ਰਹੇ ਨੇ ਕੰਮ।
ਹੂੰ ਹੂੰ
ਤਾਂ ਇਹ ਜਾਣਕਾਰੀ ਅੱਜ ਤੁਹਾਡੇ ਤੱਕ ਦੇਣੀ ਸੀ ਬਾਈ। ਰਿਆਸਤ ਦਾ ਵੀ ਧੰਨਵਾਦ।
ਫਾਰਮ ਤਾਂ ਖੋਲਾਂਗੇ, ਰੱਬ ਸੁੱਖ ਰੱਖੇ ਜੀ। ਬਾਈ ਫਾਰਮ ਖੋਲਣ ਨੂੰ ਬਾਈ ਖੋਲ ਸਕਦਾ ਜਿਹੜਾ ਬੰਦਾ ਮੰਨ ਕੇ ਚੱਲੋ ਲੱਖ ਲੱਖ ਡੇਢ ਡੇਢ ਲੱਖ ਦੀਆਂ ਬੱਕਰੀਆਂ ਖਰੀਦ, ਆਪਦੀ ਵੀ ਪੈਲੀ ਪਈ ਆ ਬਾਈ ਦੇ, ਸਵਾ ਕਿੱਲਾ ਅਲੱਗ ਹੀ ਪਿਆ ਵਾ ਆਪਦੀ ਪੈਲੀ ਤੋਂ ਹਟਵਾਂ, ਉਹਨੂੰ ਬਗਲ ਮਾਰ ਕੇ ਕਰਕੇ ਕਰ ਦੂਗਾ।
ਹੂੰ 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 ਹੂੰ
ਪਰ ਮੇਨ ਚੀਜ਼ ਆ ਪਹਿਲਾਂ ਆਪਦੀ ਪੂਰੀ ਪ੍ਰੋਪਰ ਜਿਹੜੀ ਨੌਲੇਜ ਲੈਣੀ, ਇਹ ਜ਼ਰੂਰੀ ਆ।
ਹੂੰ ਸਹੀ ਗੱਲ ਆ।
ਫਾਰਮ ਨੂੰ ਤਾਂ ਕੱਲ ਨੂੰ ਆਪਾਂ ਚੱਕ ਕੇ ਕਿੰਨੀ ਗੱਟ ਲੱਗੂਗੀ, ਮੰਨ ਕੇ ਚੱਲੋ ਪੰਜ ਸੱਤ ਦਾ ਦਸ ਲੱਖ ਰੁਪਏ ਵਿੱਚ ਵਧੀਆ ਸੈਟਅਪ ਪੂਰਾ ਕਰ ਦੂਗਾ ਤਿਆਰ।
ਹੂੰ ਹੂੰ ਹੂੰ
ਪਹਿਲਾਂ ਪਹਿਲਾਂ ਪੂਰਾ ਇਹਨੂੰ ਉਹਦੇ ਕਹਿਣ ਵਾਂਗੂ ਪੂਰਾ ਤਰੀਕੇ ਨਾਲ ਨੌਲੇਜ ਲਊਗਾ, ਉਦੋਂ ਬਾਅਦ ਇੱਕ ਸਮਾਂ ਇਹ ਜਾਊਗਾ, ਤੁਹਾਨੂੰ ਇਸ ਚੀਜ਼ ਦੀ ਖੁਸ਼ਖਬਰੀ ਵੀ ਦਵਾਂਗੇ ਕਿ Gurdit goat farm ਪੂਰੇ ਪੰਜਾਬ ਦੇ ਵਿੱਚ ਨਾਮੀ ਫਾਰਮ ਹੋਊਗਾ।
ਠੀਕ ਹੈ, ਲਓ ਬਾਈ ਵੀਡੀਓ ਨੂੰ ਕਰ ਦਿਓ ਅੱਗੇ ਸ਼ੇਅਰ, ਤੇ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਵੀਡੀਓ ਐਂਡ ਤੱਕ ਦੇਖੀ।